ਅੱਜ ਆਪਾਂ ਬਣਾਵਾਂਗੇ ਜੀ ਵੇਸਣ ਦੀ ਬਰਫੀ, ਜੋ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜੋ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਵੇਗੀ ਤੇ ਮੂੰਹ ਵਿੱਚ ਘੁਲ ਜਾਣ ਵਾਲੀ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਗੈਸ ਉੱਪਰ ਆਪਾਂ ਰੱਖਾਂਗੇ ਜੀ ਕੜਾਹੀ, ਅੱਧੀ ਕੌਲੀ ਪਾਵਾਂਗੇ ਜਿਹਦੇ ਵਿੱਚ ਦੇਸੀ ਘਿਓ, ਇੱਕ ਕੌਲੀ ਵੇਸਣ ਦੀ ਲਈ। ਜਦੋਂ ਘਿਓ ਆਪਣਾ ਗਰਮ ਹੋ ਜਾਏ, ਇਹਦੇ ਵਿੱਚ ਵੇਸਣ ਨੂੰ ਪਾ ਲੈਣਾ ਆਪਾਂ। ਮੀਡੀਅਮ ਫਲੇਮ ਤੇ ਭੁੰਨਦੇ ਜਾਣਾ। ਇੱਕ ਫਰਾਈ ਪੈਨ ਲਵਾਂਗੇ, ਗੈਸ ਉੱਪਰ ਰੱਖ ਕੇ ਉਹਦੇ ਵਿੱਚ ਪਾਵਾਂਗੇ ਇੱਕ ਕੌਲੀ ਖੰਡ ਦੀ ਤੇ ਅੱਧੀ ਕੌਲੀ ਪਾਣੀ ਦੀ ਪਾ ਲਵਾਂਗੇ। ਵੇਸਣ ਆਪਣਾ ਥੋੜ੍ਹਾ ਡਰਾਈ ਲੱਗ ਰਿਹਾ ਸੀ, ਇੱਕ ਚਮਚਾ ਦੇਸੀ ਘਿਓ ਦਾ ਹੋਰ ਪਾ ਲਵਾਂਗੇ ਇਹਦੇ ਵਿੱਚ ਤੇ ਵੇਸਣ ਨੂੰ ਮੀਡੀਅਮ ਫਲੇਮ ਤੇ ਭੁੰਨਦੇ ਜਾਣਾ। ਜਦੋਂ ਭੁੰਨਾਂਗੇ, ਵੇਸਣ ਘਿਓ ਆਪਣੇ ਆਪ ਛੱਡਣਾ ਸ਼ੁਰੂ ਕਰ ਦੇਗਾ। ਜਦੋਂ ਵੇਸਣ ਭੁੱਜ ਜਾਵੇ, ਇਹਦੇ ਵਿੱਚ ਖੁਸ਼ਬੂ ਆਉਣੀ ਸ਼ੁਰੂ ਹੋਏ, ਗੈਸ ਨੂੰ ਤੁਸੀਂ ਬੰਦ ਕਰ ਦੇਣਾ ਹੈ ਤੇ ਕੋਈ ਟਰੇ ਵਿੱਚ ਤੁਸੀਂ ਇਸ ਤਰੀਕੇ ਨਾਲ ਘਿਓ ਲਗਾ ਲੈਣਾ। ਉਹਦੇ ਵਿੱਚ ਬਾਅਦ ਚ ਵੇਸਣ ਵਿੱਚ ਤੁਸੀਂ ਔਰੰਜ ਕਲਰ ਪਾ ਲੈਣਾ ਜਾਂ ਯੈਲੋ ਕਲਰ, ਜੋ ਵੀ ਤੁਹਾਡੇ ਕੋਲ ਕਲਰ ਹੋਏ, ਤੁਸੀਂ ਉਹਦੇ ਥੋੜ੍ਹਾ ਜਿਹਾ ਕਲਰ ਪਾ ਲੈਣਾ। ਤੇ ਚਾਸ਼ਣੀ ਨੂੰ ਆਪਾਂ ਚੈੱਕ ਕਰਦੇ ਹਾਂ। ਇਸ ਤਰੀਕੇ ਨਾਲ ਚਿਪਚਿਪੀ ਜਿਹੀ ਚਾਸ਼ਣੀ ਹੋਣੀ ਚਾਹੀਦੀ, ਤਾਰ ਵਾਲੀ ਚਾਸ਼ਣੀ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਚਾਸ਼ਣੀ ਆਪਣੀ ਤਿਆਰ ਹੋ ਗਈ ਤੇ ਗੈਸ ਦਾ ਫਲੇਮ ਬੰਦ ਕਰਕੇ ਇਹਦੇ ਵਿੱਚ ਤੁਸੀਂ ਚਾਸ਼ਣੀ ਪਾ ਲੈਣੀ ਹੈ। ਤੇ ਵੇਸਣ ਜਿਹੜਾ ਆਪਣਾ ਪਹਿਲਾਂ ਗਰਮ ਹੋਣਾ ਚਾਹੀਦਾ, ਵੇਸਣ ਬਿਲਕੁਲ ਠੰਡਾ ਨਹੀਂ ਹੋਣਾ ਚਾਹੀਦਾ। ਗੈਸ ਨੂੰ ਬੰਦ ਕਰ ਦੇਣਾ ਤੁਸੀਂ, ਇਸ ਤਰੀਕੇ ਨਾਲ ਮਿਕਸ ਕਰਦੇ ਜਾਣਾ ਹੈ ਤੇ ਬਿਲਕੁਲ ਗਾੜ੍ਹਾ ਹੁੰਦਾ ਜਾਂ ਛੱਡਣਾ ਬਿਲਕੁਲ ਨਹੀਂ ਹੈਗਾ। ਇਸ ਤਰੀਕੇ ਨਾਲ ਤੁਸੀਂ ਮਿਕਸ ਕਰਦੇ, ਜਦੋਂ ਬਿਲਕੁਲ ਹੀ ਗਾੜ੍ਹਾ ਹੋ ਜਾਏ ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਠੰਡਾ ਕਰਨਾ ਹੈ। ਜਦੋਂ ਠੰਡਾ ਹੋ ਜਾਵੇ, ਫਿਰ ਤੁਸੀਂ ਟਰੇ ਵਿੱਚ ਪਾ ਲੈਣਾ, ਜਿਹੜੀ ਟਰੇ 'ਚ ਤੁਸੀਂ ਬਰਫੀ ਵੇਸਣ ਦੀ ਬਣਾ ਕੇ ਤਿਆਰ ਕਰਨੀ ਹੈ। ਉਹਦੇ ਵਿੱਚ ਤੁਸੀਂ ਪਾ ਕੇ ਇਸ ਤਰੀਕੇ ਨਾਲ ਤੁਸੀਂ ਚਮਚੇ ਦੀ ਮਦਦ ਦੇ ਨਾਲ ਉੱਪਰੋਂ ਸੈੱਟ ਕਰ ਲੈਣਾ, ਬਿਲਕੁਲ ਪੱਧਰੀ ਜਿਹੀ ਇਸ ਤਰੀਕੇ ਨਾਲ ਤੁਸੀਂ ਕਰ ਲੈਣਾ। ਹੁਣ 8 ਤੋਂ 10 ਘੰਟਿਆਂ ਵਾਸਤੇ ਤੁਸੀਂ ਇਹਨੂੰ ਸਾਈਡ ਤੇ ਰੱਖ ਲੈਣਾ। ਮੈਂ ਸਵੇਰ ਦੇ ਟਾਈਮ ਬਣਾ ਰਹੀ ਸੀਗੀ ਤੇ ਸ਼ਾਮ ਨੂੰ ਮੈਂ ਦੇਖਿਆ ਸੀ ਤੇ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਸੀਗੀ। ਇਸ ਤਰੀਕੇ ਨਾਲ ਆਪਾਂ ਪੀਸ ਜਿਹੜੇ ਉਹ ਕੱਟ ਕਰ ਲਵਾਂਗੇ ਤੇ ਆਪਣੀ ਬਹੁਤ ਹੀ ਜਲਦੀ ਤੇ ਬਹੁਤ ਹੀ ਸਿੰਪਲ ਆਸਾਨ ਤਰੀਕੇ ਨਾਲ ਬਰਫੀ ਬਣ ਕੇ ਤਿਆਰ ਹੋ ਚੁੱਕੀ। ਤੁਸੀਂ ਇਹਦੇ ਵਿੱਚ ਕਾਜੂ ਬਦਾਮ ਵੀ ਪਾ ਸਕਦੇ ਤੁਸੀਂ ਬਣਾਉਣਾ ਚਾਹੁੰਦੇ। ਮੈਂ ਸਿੰਪਲ ਬਣਾ ਕੇ ਤਿਆਰ ਕੀਤੀ। ਵੇਖ ਸਕਦੇ ਤੁਸੀਂ ਕਿੱਡੀ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਿਓ। ਬਾਕੀ ਮੇਰੀ ਵੀਡੀਓ ਵਧੀਆ ਲੱਗਦੀ ਤੇ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਵੇਖਦੇ ਨੇ, ਸਾਰਿਆਂ ਦਾ ਧੰਨਵਾਦ।